ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਗੱਲ ਧਿਆਨ ਦੇ ਨਾਲ ਸੁਣਨਾ। ਆਪਾਂ ਕਈ ਅੱਜ ਅਹਿਮ ਗੱਲਾਂ ਕਰਨੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਤੁਸੀਂ ਪੂਰੀ ਜਿਹੜੀ ਵੀਡੀਓ ਸਕਿੱਪ ਨਹੀਂ ਕਰਨੀ, ਪੂਰੀ ਵੀਡੀਓ ਦੇਖਿਓ ਤੇ ਨਾਲ ਹੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਚਲਦੀ ਚਲਦੀ ਨੂੰ ਤੇ ਆਪਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹੁਣ ਜਿਹੜੀ ਅੱਜ ਗੱਲ ਨਿਕਲ ਕੇ ਆਈ ਆ, ਜਿਹੜਾ ਵੱਡਾ ਨਵਾਂ ਖੁਲਾਸਾ ਹੋ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਇਸ ਵੇਲੇ ਸਭ ਦੀਆਂ ਨਜ਼ਰਾਂ ਨੇ, ਜਾਣੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ। ਖਡੂਰ ਸਾਹਿਬ ਤੋਂ ਐਮਪੀ ਨੇ ਜਿੱਤੇ ਹੋਏ, ਕਰੀਬ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆਗਾ ਤੇ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਫੇਰ ਵੀ ਜਿਹੜਾ ਬਾਹਰ ਨਹੀਂ ਕੱਢ ਰਹੀਆਂ। ਬੇਸ਼ੱਕ ਉਹਨਾਂ ਦੇ ਮਾਤਾ ਪਿਤਾ ਵੱਲੋਂ ਜਿਹੜਾ ਵਕੀਲ ਵੱਲੋਂ ਜਿਹੜਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ ਗਈ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਲਈ ਤੇ ਐਨ ਐਸ ਏ ਜਿਹੜੀ ਖਤਮ ਕਰਨ ਦੇ ਲਈ, ਉਹ ਅਜੇ ਵਿਚਾਰ ਅਧੀਨ ਆ। ਅਠਾਈ ਅਗਸਤ ਜਿਹੜੀ ਉਹਦੀ ਤਰੀਕ ਆ ਅਗਲੀ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉੱਨੀ ਅਗਸਤ ਨੂੰ ਰੱਖੜ ਪੁੰਨਿਆ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਇੱਕ ਵੱਡਾ ਇਕੱਠ ਰੱਖਿਆ ਗਿਆ ਵੱਖ-ਵੱਖ ਜਥੇਬੰਦੀਆਂ ਪਾਰਟੀਆਂ ਵੱਲੋਂ, ਜਿਨ੍ਹਾਂ ਦੇ ਵਿੱਚ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਅਤੇ ਉਹਨਾਂ ਦੇ ਨਾਲ ਵੱਡੀ ਪੱਧਰ ਤੇ ਜਥੇਬੰਦੀਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਾਰਾ ਪਰਿਵਾਰ ਆ। ਇਸ ਇਕੱਠ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਊ, ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਬੰਦ ਨੇ, ਉਹਨਾਂ ਲਈ ਕੋਈ ਸੰਘਰਸ਼ ਉਲੀਕਿਆ ਜਾਵੇਗਾ ਅਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਤੇ ਨਾਲ ਜਿਹੜੇ ਹੋਰ ਬੰਦੀ ਸਿੰਘ ਨੇ, ਚਾਹੇ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੋਣ, ਚਾਹੇ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਣ, ਉਹਨਾਂ ਲਈ ਵੀ ਉੱਥੋਂ ਵੱਡਾ ਐਲਾਨ ਕੀਤਾ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਤੁਹਾਨੂੰ ਦੱਸ ਦਈਏ ਕਿ ਸਰਕਾਰ ਦੀ ਇਹਦੇ ਇਸ ਇਕੱਠ ਦੇ ਉੱਤੇ ਏਜੰਸੀਆਂ ਦੀ ਪਲ ਪਲ ਦੀ ਨਿਗਾਹ ਗਈ। ਏਜੰਸੀਆਂ ਜਿਹੜੀ ਪਲ ਪਲ ਦੀਆਂ ਖਬਰਾਂ ਜਿਹੜੀਆਂ ਸੈਂਟਰ ਸਰਕਾਰ ਤੱਕ, ਪੰਜਾਬ ਸਰਕਾਰ ਤੱਕ, ਹੋਮ ਮਿਨਿਸਟਰੀ ਤੱਕ ਜਿਹੜੀਆਂ ਇਹ ਗੱਲਾਂ ਪਹੁੰਚਾਈਆਂ ਜਾ ਰਹੀਆਂ ਨੇ ਕਿ ਇਕੱਠ ਕੌਣ ਕਰ ਰਿਹਾ, ਕਿੱਦਾਂ ਹੋਵੇਗਾ ਇਕੱਠ, ਇਕੱਠ ਦੇ ਵਿੱਚ ਕਿੰਨੇ ਕੁ ਲੋਕ ਆਉਣਗੇ। ਇਹ ਹੁਣ ਤੁਸੀਂ ਪੰਜਾਬ ਵਾਸੀਆਂ ਨੇ ਜਿਹੜਾ ਇਸ ਦਾ ਨਿਰਣਾ ਕਰਨਾ ਗਾ ਕਿ ਜਿਹੜੀਆਂ ਸਰਕਾਰਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਤੇ ਦੂਜੇ ਪਾਸੇ ਜਿਹੜਾ ਇੱਕ ਪੰਥਕ ਇਕੱਠ ਹੋ ਰਿਹਾ ਹੈਗਾ ਉੱਨੀ ਅਗਸਤ ਨੂੰ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ, ਤੇ ਉਹਦੇ ਵਿੱਚ ਪਹੁੰਚਣਾ ਤੁਹਾਡਾ ਕਿੰਨਾ ਕੁ ਜਾਇਜ਼ ਆ? ਸਰਕਾਰਾਂ ਇਹ ਦੇਖ ਰਹੀਆਂ ਨੇ ਕਿ ਜੇਕਰ ਇਹ ਇਕੱਠ ਵੱਧ ਚੜ੍ਹ ਕੇ ਹੁੰਦਾਗਾ, ਵੱਡੀ ਗਿਣਤੀ ਦੇ ਵਿੱਚ ਹੜ੍ਹ ਆਉਂਦਾਗਾ, ਤਾਂ ਪੰਜਾਬ ਸਰਕਾਰ ਨੂੰ ਝੁਕਣਾ ਪਊਗਾ ਤੇ ਛੇਤੀ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਰਿਹਾ ਕਰਨਾ ਪਊਗਾ। ਇਹ ਇਕੱਠ ਦੇ ਉੱਤੇ ਸਾਰਿਆਂ ਦੀ ਨਿਗਾਹ ਟਿਕੀ ਹੋਈ ਆ ਕਿ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਿਹੜਾ ਉੱਨੀ ਅਗਸਤ ਨੂੰ ਇਕੱਠ ਹੋਵੇਗਾ, ਜੇਕਰ ਉਹ ਇਕੱਠ ਘੱਟ ਰਹਿ ਜਾਂਦਾ ਜਾਂ ਆਪੋ ਧਾੜੇ ਵਿੱਚ ਬੰਦੇ ਪਾਟ ਜਾਂਦੇ ਆ, ਉਸ ਨੂੰ ਲੈ ਕੇ ਵੀ ਸਰਕਾਰ ਵੱਲੋਂ ਆਪਣੇ ਜਿਹੜੇ ਬੰਦੇ ਨੇ ਉਹਦੇ ਵਿੱਚ ਇਕੱਠ ਵਿੱਚ ਸੱਦੇ ਜਾਣਗੇ। ਉਸ ਇਕੱਠ ਦੇ ਵਿੱਚ ਜਿਹੜਾ ਇੱਕ ਕਹਿ ਦਈਏ ਆਪਾਂ ਖਰਲ ਪਾਇਆ ਜਾਊਗਾ, ਪਰ ਇਸ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਆ। ਤਾਂ ਕਿਸੇ ਦੇ ਝਾਂਸੇ ਦੇ ਆਉਣ ਦੇ ਵਿੱਚ ਜ਼ਰੂਰਤ ਨਹੀਂ। ਕੋਈ ਜਿਹੜੀ ਅਫਵਾਹਾਂ ਨੇ ਜਿਹੜੀਆਂ ਉਹ ਬੜੀਆਂ ਫੈਲਾਈਆਂ ਜਾਣਗੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਸੱਦ ਰਹੇ ਹਾਂ ਕਿ ਤੁਸੀਂ ਇਸ ਇਕੱਠ ਦੇ ਵਿੱਚ ਨਾ ਪਹੁੰਚੋ, ਤੁਹਾਨੂੰ ਬੜਾ ਕੁਝ ਕੀਤਾ ਜਾਵੇਗਾ। ਪਰ ਮੈਂ ਦੱਸ ਦਿੰਦਾ ਕਿ ਸਰਕਾਰ ਦੀ ਜਿਹੜੀ ਮਨਸਾ ਗੀ, ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਛੱਡਣਾ ਚਾਹੁੰਦੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਹਾਈ ਕੋਰਟ ਦੇ ਵਿੱਚੋਂ ਜਿਹੜੀ ਹੈਗੀ ਆ ਉਹ ਜਿੱਤ ਹਾਸਲ ਕਰਦੇ ਨੇ, ਹਾਈ ਕੋਰਟ ਉਹਨਾਂ ਨੂੰ ਆਰਡਰ ਦਿੰਦੀ ਆ ਸਰਕਾਰ ਨੂੰ, ਬੇਸ਼ੱਕ ਸਰਕਾਰ ਨੂੰ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ, ਸੈਂਟਰ ਸਰਕਾਰ ਨੂੰ ਤਲਬ ਕਰ ਲਿਆ ਇਸ ਮਾਮਲੇ ਦੇ ਵਿੱਚ, ਪਰ ਫਿਰ ਵੀ ਅੱਗੇ ਦੇਖਦੇ ਹਾਂ ਕਿ ਸਰਕਾਰਾਂ ਹਾਈ ਕੋਰਟ ਤੱਕ ਹੀ ਉੱਪੜਦੀਆਂ ਨੇ ਜਾਂ ਸੁਪਰੀਮ ਕੋਰਟ ਤੱਕ ਜਾਣਗੀਆਂ। ਤੇ ਬਾਕੀ ਜਿਹੜਾ ਇਹ ਇਕੱਠ ਤੋਂ ਨਿਰਣਾ ਕਰਨਗੀਆਂ ਸਰਕਾਰਾਂ, ਜੇਕਰ ਵੱਡਾ ਇਕੱਠ ਹੁੰਦਾਗਾ ਤਾਂ ਪੰਜਾਬ ਸਰਕਾਰ ਪਿੱਛੇ ਹਟੇਗੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਣਾ ਪਵੇਗਾ। ਇਹ ਗੱਲ ਤੁਸੀਂ ਇੱਕ ਧਿਆਨ ਦੇ ਵਿੱਚ ਜ਼ਰੂਰ ਲਿਆਉਣੀ ਆ, ਕਿਉਂਕਿ ਜਿਹੜਾ ਇਹ ਇਕੱਠ ਹੋ ਰਿਹਾ ਇਹ ਬੰਦੀ ਸਿੰਘਾਂ ਲਈ ਵੀ ਹੋ ਰਿਹਾ ਹੈਗਾ। ਜਿਹੜੀ ਪਲ ਪਲ ਦੀਆਂ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਹੈਗਾ, ਹਰ ਪੱਤੇ ਪੱਤੇ ਤੇ ਹਰ ਪਲ ਪਲ ਤੇ ਜਿਹੜੀ ਖਬਰ ਆ ਉਹ ਸਰਕਾਰਾਂ ਨੂੰ ਦਿੱਤੀ ਜਾ ਰਹੀ ਆ। ਤੇ ਹੁਣ ਅੱਗੇ ਦੇਖਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਅਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਕਿਵੇਂ ਜੇਲ੍ਹ ਦੇ ਵਿੱਚੋਂ ਕੱਢਿਆ ਜਾ ਸਕਦਾ। ਮੇਰੀ ਇੱਕ ਗੁਜ਼ਾਰਿਸ਼ ਆ, ਇੱਕ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਪੰਜਾਬ ਵਾਸੀਆਂ ਨੂੰ, ਜੇਕਰ ਤੁਸੀਂ ਇਹ ਇਕੱਠ ਨੂੰ ਸ਼ਾਮਲ ਕਰ ਸਕਦੇ ਹੋ, ਇਹ ਇਕੱਠ ਨੂੰ ਵੱਡਾ ਕਰ ਸਕਦੇ ਹੋ, ਇਹ ਇਕੱਠ ਹਰ ਜਿਵੇਂ ਹੜ੍ਹ ਆਉਂਦੇ ਹੁੰਦੇ ਨੇ, ਜਿਸ ਤਰ੍ਹਾਂ ਦੀਪ ਸਿੱਧੂ ਦੇ ਸ਼ਹੀਦੀ ਤੋਂ ਬਾਅਦ ਜਿਹੜਾ ਇਕੱਠ ਹੋਇਆ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਏ। ਜੇਕਰ ਉਸ ਤਰ੍ਹਾਂ ਇਹ ਇਕੱਠ ਹੁੰਦਾਗਾ ਤਾਂ ਸਰਕਾਰ ਨੂੰ ਅਗਲੇ ਦਿਨ ਜਾਂ ਤੀਜੇ ਦਿਨ ਦੇ ਅੰਦਰ ਅੰਦਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਣਾ ਹੀ ਪਏਗਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਜੇਕਰ ਇਹ ਇਕੱਠ ਘੱਟ ਰਹਿ ਗਿਆ, ਪੰਜਾਬ ਦੇ ਲੋਕ ਸੁੱਤੇ ਰਹਿ ਗਏ, ਤਾਂ ਫਿਰ ਆਉਣ ਵਾਲਾ ਸਮਾਂ ਜਿਹੜਾ ਇਸ ਤੋਂ ਵੀ ਖਤਰਨਾਕ ਹੋਵੇਗਾ। ਇਹ ਗੱਲ ਤੁਸੀਂ ਅੱਜ ਧਿਆਨ ਦੇ ਵਿੱਚ ਰੱਖ ਕੇ ਚੱਲਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਅਫਵਾਹ ਬਹੁਤ ਫੈਲਾਉਣੀਆਂ ਨੇ ਕਿ ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਜਾਵੇ। ਜੇ ਛੱਡਿਆ ਜਾਂਦਾ ਤਾਂ ਸਰਕਾਰ ਦਾ ਧੰਨਵਾਦ ਆ, ਪਰ ਜੇਕਰ ਮੈਨੂੰ ਨਹੀਂ ਲੱਗਦਾ ਕਿ ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਛੱਡਿਆ ਜਾਊਗਾ। ਸਿਰਫ ਮੈਨੂੰ ਲੱਗਦਾ ਕਿ ਜਿਹੜਾ ਇਹ ਇਕੱਠ ਆ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ, ਇਸ ਤੋਂ ਬਾਅਦ ਸਰਕਾਰ ਕੋਈ ਵੱਡਾ ਐਕਸ਼ਨ ਲਵੇਗੀ, ਨਿਰਣਾ ਲਵੇਗੀ। ਤੇ ਹੁਣ ਤੁਸੀਂ ਦੇਖਣਾਗਾ ਕਿ ਸਿੱਖ ਜਥੇਬੰਦੀਆਂ ਤਾਂ ਜਾਣਗੀਆਂ ਜਾਣਗੀਆਂ, ਹੁਣ ਪੰਜਾਬ ਦੇ ਲੋਕਾਂ ਤੇ ਨਜ਼ਰ ਟਿਕੀ ਆ। ਪੰਜਾਬ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਵੱਸਦੇ ਨੇ, ਉਹਨਾਂ ਨੌਜਵਾਨਾਂ, ਬਜ਼ੁਰਗਾਂ, ਮਾਤਾਵਾਂ ਤੇ ਨਿਗਾਹ ਟਿਕੀ ਆ, ਸਰਕਾਰਾਂ ਦੀ ਵੀ ਨਿਗਾਹ ਟਿਕੀ ਆ ਤੇ ਗਾਹਾਂ ਅੰਮ੍ਰਿਤਪਾਲ ਦੇ ਪਰਿਵਾਰ ਦੀ ਵੀ ਨਿਗਾਹ ਟਿਕੀ ਆ ਕਿ ਸਾਡੇ ਪੁੱਤ ਲਈ ਅਤੇ ਹੋਰ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਲਖਵਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸਾਡੇ ਬੰਦੀ ਸਿੰਘ ਨੇ, ਜਿਹੜੇ ਸਰਕਾਰ ਵੱਲੋਂ ਜੇਲ੍ਹਾਂ ਦੇ ਵਿੱਚ ਵੱਖ-ਵੱਖ ਤਾੜੇ ਹੋਏ ਨੇ, ਜਿਨ੍ਹਾਂ ਨੇ ਆਪਣੀ ਉਮਰ ਤੋਂ ਵੱਧ ਸਜ਼ਾਵਾਂ ਕੱਟ ਲਿੱਤੀਆਂ, ਪਰ ਸਰਕਾਰ ਅਜੇ ਤੱਕ ਉਹਨਾਂ ਨੂੰ ਛੱਡ ਨਹੀਂ ਰਹੀ। ਸਰੇਆਮ ਸਰਕਾਰ ਜਿਹੜਾ ਕਹਿੰਦੇ ਆ ਕਿ ਸੰਵਿਧਾਨ ਹੈ, ਇਹ ਲੋਕਤੰਤਰ ਦਾ ਤੇ ਸੰਵਿਧਾਨ ਦਾ ਘਾਣ ਸਰਕਾਰ ਆਪ ਕਰ ਰਹੀਆਂ ਨੇ। ਤੁਹਾਨੂੰ ਇੰਨੀਆਂ ਬੇਨਤੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਹੋ ਸਕਦਾ ਕਿ ਇਸ ਇਕੱਠ ਤੋਂ ਪਹਿਲਾਂ ਪਹਿਲਾਂ ਰਿਹਾ ਹੋ ਸਕਣਗੇ। ਜੇ ਰਿਹਾਈ ਨਹੀਂ ਹੁੰਦੀ ਤਾਂ ਤੁਸੀਂ ਅਫਵਾਹਾਂ ਦੇ ਵਿੱਚ ਨਾ ਆਉਣਾ ਤੇ ਤੁਸੀਂ ਉਸ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਵੱਡੀ ਗਿਣਤੀ ਵਿੱਚ ਪਹੁੰਚਣਾ, ਤਾਂ ਕਿ ਜਿਹੜਾ ਅਕਾਲ ਪੁਰਖ ਦੀ, ਵਾਹਿਗੁਰੂ ਦੀ ਮਿਹਰ ਤਾਂ ਹੀ ਹੋਵੇਗੀ ਜੇਕਰ ਤੁਸੀਂ ਏਕਾ ਰੱਖੋਗੇ। ਇਹ ਨਾ ਹੋਵੇ ਕਿ ਫਲਾਨਾ ਬੰਦਾ ਉੱਥੇ ਜਾਊਗਾ ਅਸੀਂ ਤਾਂ ਨਹੀਂ ਜਾਣਾ, ਫਲਾਨਾ ਬੰਦਾ ਹੋਊਗਾ ਉੱਥੇ ਤਾਂ ਨਹੀਂ ਜਾਣਾ। ਤੁਸੀਂ ਆਪਣੀ ਸਿੱਖ ਕੌਮ ਦੇ ਖਾਤਰ ਜਾਣਾ, ਤੁਸੀਂ ਉਹਨਾਂ ਬੰਦੀ ਸਿੰਘਾਂ ਦੇ ਖਾਤਰ ਜਾਣਾ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਤੁਹਾਡੇ ਨੂੰ ਦੇ ਦਿੱਤਾ, ਤੁਹਾਡੀ ਰੁਲਦੀ ਪੱਗ ਨੂੰ ਜਿਹੜਾ ਬਰਕਰਾਰ ਰੱਖਿਆ ਗਾ, ਰੁਲਦੀ ਪੱਗ ਨੂੰ ਤੁਹਾਡੇ ਸਿਰ ਉੱਤੇ ਦੁਬਾਰੇ ਸਜਾਇਆ ਭਾਈ ਦਿਲਾਵਰ ਸਿੰਘ ਨੇ ਤੇ ਭਾਈ ਜਿਹੜਾ ਜਗਤਾਰ ਸਿੰਘ ਹਵਾਰਾ, ਸਾਰੇ ਸਿੰਘ ਨੇ, ਪਰਮਜੀਤ ਭਿਉਰਾ ਹੋ ਗਿਆ, ਬਲਵੰਤ ਸਿੰਘ ਰਾਜੋਆਣਾ ਹੋ ਗਿਆ, ਜਿਨ੍ਹਾਂ ਨੇ ਤੁਹਾਡੀ ਡਿੱਗੀ ਹੋਈ ਪੱਗ ਨੂੰ ਉੱਚਾ ਚੁੱਕਿਆ। ਤੇ ਜੇਕਰ ਉਹ ਮਾਹੌਲ ਰਹਿੰਦਾ ਤਾਂ ਸਾਡੇ ਵਿੱਚ ਅੱਜ ਆਪਾਂ ਬੋਲ ਰਹੇ ਹਾਂ ਤੇ ਹੋ ਸਕਦਾ ਕਿ ਆਪਾਂ ਵੀ ਇਸ ਧਰਤੀ ਦੇ ਉੱਤੇ, ਇਸ ਪੰਜਾਬ ਦੇ ਵਿੱਚ ਨਾ ਹੁੰਦੇ, ਜੇਕਰ ਉਹ ਸਿੰਘ ਕੁਰਬਾਨੀ ਨਾ ਦਿੰਦੇ। ਉਹਨਾਂ ਕੁਰਬਾਨੀਆਂ ਖਾਤਰ ਅਸੀਂ ਜਿਹੜਾ ਅੱਜ ਬੋਲ ਰਹੇ ਹਾਂ, ਅਸੀਂ ਨਿੱਘ ਮਾਣ ਰਹੇ ਹਾਂ, ਤੁਰੇ ਫਿਰਦੇ ਹਾਂ। ਨਹੀਂ ਤਾਂ ਬੁੱਚੜਾਂ ਵਾਂਗੂ, ਬੱਕਰੇ ਵਾਂਗੂ ਪਤਾ ਨਹੀਂ ਕਦੋਂ ਕਿਹੜੇ ਵੇਲੇ ਝਟਕਾ ਦੇਣਾ ਸੀ ਇਹਨਾਂ ਸਰਕਾਰਾਂ ਨੇ। ਬੇਅੰਤੇ ਨੇ ਬੜੇ ਜਿਹੜੇ ਪਾਪ ਕਮਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਕਿਹੜੇ ਕਿਹੜੇ ਉਹਦੇ ਵਿੱਚ ਜਿਹੜੇ ਲੀਡਰ ਨੇ ਰੋਲ ਰਿਹਾ, ਕਿਹੜੇ ਕਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਬਹੁਤੇ ਜ਼ਿਆਦਾ ਅਜੇ ਜਿਉਂਦੇ ਨੇ, ਜਿਨ੍ਹਾਂ ਨੇ ਨੌਜਵਾਨੀ ਦਾ ਘਾਣ ਕੀਤਾ। ਤੇ ਸਿੱਖ ਕੌਮ ਇਸ ਤੋਂ ਸਬਕ ਜ਼ਰੂਰ ਲੈਣਾ ਚਾਹੁ ਚਾਹਵੇ ਕਿ ਜੇਕਰ ਅਸੀਂ ਉਹਨਾਂ ਆਪਣੇ ਭਰਾਵਾਂ ਨੂੰ ਬਾਹਰ ਕੱਢਣਾ ਗਾ ਤਾਂ ਵੱਡਾ ਇਕੱਠ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਕਰਕੇ ਦਿਖਾ ਦਈਏ। ਇੰਨੀਆਂ ਬੇਨਤੀ ਮਨਜ਼ੂਰ ਕਰਨੀ ਆ ਤੇ ਜਿਹੜਾ ਆਪਣੇ ਕਮੈਂਟ ਬਾਕਸ ਦੇ ਵਿੱਚ ਵੱਧ ਤੋਂ ਵੱਧ ਲਿਖਣੇ ਨੇ, ਆਪਣੀ ਰਾਏ ਜ਼ਰੂਰ ਦੇਣੀ ਜ਼ਰੂਰ ਦੇਣੀ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਮੈਂ ਤਹਿ ਦਿਲੋਂ ਰਿਣੀ ਆ ਤੁਹਾਡੇ ਜਿਹੜੇ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਦੇ ਹੋ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।